ਕਵੀਸ਼ਰੀ ਗਾਉਂਦਾ ਸੀ, ਉਹਦੀ ਜਿੱਭ ਵੱਢੀ ਗਈ ਆ ਹਰੀਕੇ ਥਾਣੇ ਦੇ ਵਿੱਚ। ਜਿੱਭ ਵੱਢ ਕੇ, ਅੱਖਾਂ ਕੱਢ ਕੇ ਉਹਨੂੰ ਕੋਹ ਕੋਹ ਕੇ ਸ਼ਹੀਦ ਇਸ ਕਰਕੇ ਕੀਤਾ, ਉਹ ਕਵੀਸ਼ਰੀ ਗਾਉਂਦਾ ਸੀ, ਧਾਰਮਿਕ ਜਾ ਕੇ ਕੀਰਤਨ ਕਰਦਾ ਸੀ। ਦੱਸੋ, ਉਹਦਾ ਕਿਸੇ ਪ੍ਰਚਾਰਕ ਨੇ ਅਜੇ ਤੱਕ ਨਾਂ ਲਿਆ? ਭਾਈ ਨਿਰਮਲ ਸਿੰਘ ਨੂੰ ਕਿਹੜੇ ਐਸਐਸਪੀ ਨੇ, ਕਿਹੜੇ ਥਾਣੇਦਾਰ ਨੇ ਹੋਣਗੇ ਅੱਜ? ਕਿਹੜੀ ਸਰਕਾਰ ਸੀ? ਤੇ ਜਿਹੜੀਆਂ ਪੰਥਕ ਸਰਕਾਰਾਂ ਆਈਆਂ, ਜਿਨ੍ਹਾਂ ਭਾਈ ਨਿਰਮਲ ਸਿੰਘ ਜੀ ਨੂੰ ਸ਼ਹੀਦ ਕੀਤਾ, ਉਹਦਾ ਬਦਲਾ ਲਿਆ ਪੰਥਕ ਸਰਕਾਰ ਨੇ? ਸੰਤ ਗਿਆਨੀ ਜਰਨੈਲ ਸਿੰਘ ਦੀ ਸੱਜੀ ਬਾਂਹ ਤੋੜੀ ਤੇ ਜਨਾਨੀ ਨੇ ਜਦੋਂ ਜਾ ਕੇ ਵੇਖਿਆ, ਸੰਤਾਂ ਨੇ ਆਖਿਆ ਵੀ ਹਾਂ ਬੀਬਾ ਦੱਸ, ਤੇ ਕਹਿਣ ਲੱਗੀ ਮੈਂ ਆਖਣ ਤਾਂ ਕੁਝ ਹੋਰ ਹੋਈ ਸੀ, ਹੁਣ ਮੇਰੇ ਕੋਲ ਸੱਚ ਬਿਆਨ ਹੋ ਜਾਏਗਾ। ਉਹਨੇ ਸੱਚ ਬਿਆਨ ਕੀਤਾ ਸਾਰਾ ਕੁਝ ਹੀ, ਮੇਰੇ ਨਾਲ ਆਹ ਕੁਝ ਹੋਇਆ, ਇਸ ਤਰ੍ਹਾਂ ਅਸੀਂ ਮਾਰਿਆ ਤੇ ਆਹ ਚੱਕਰ ਸੀ। ਇਹਦੇ ਵਿੱਚ ਗੁਰਚਰਨ ਸਿੰਘ ਜਿਹੜਾ ਹੈਗਾ ਸੀ, ਸਕੱਤਰ ਸੀ ਸ਼੍ਰੋਮਣੀ ਕਮੇਟੀ ਦਾ ਉਹ, ਤੇ ਉਦੋਂ ਟੌੜੇ ਟਾੜੇ ਵੀ ਹੈਗੇ ਸੀ ਸਾਰੇ। ਇਹਨਾਂ ਨੇ ਮਿਲ ਕੇ ਉਹ ਸੰਤਾਂ ਦੀ ਜਿਹੜੀ ਸੱਜੀ ਬਾਂਹ ਤੋੜੀ, ਉਹ ਸੱਜੀ ਬਾਂਹ ਇਕੱਲੀ ਨਹੀਂ ਤੋੜੀ, ਸੰਤਾਂ ਦੀ ਸਪੀਚ ਚੁੱਕ ਲਓ, ਉਹਦੇ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦੇ ਬਚਨ ਨੇ। ਮਹਾਂਪੁਰਖਾਂ ਨੇ ਕਿਹਾ, ਪਹਿਲਾਂ ਕਹਿੰਦਾ ਸਾਡਾ ਉਹਦਾ ਲੰਬਰ ਨਹੀਂ, ਸਾਡਾ ਸਾਰਿਆਂ ਦਾ ਲੰਬਰ ਲਾਇਆ ਸੀ ਇਹਨਾਂ ਨੇ। ਇੱਕ ਵਾਰ ਸੁਰਿੰਦਰ ਸਿੰਘ ਸੋਢੀ ਨੂੰ, ਬਾਅਦ ਨੂੰ ਸਾਰਿਆਂ ਨੂੰ ਮਾਰਨਾ ਤੇ ਕਰਦਾ। ਹੁਣ ਇੱਥੇ ਕਹਿੰਦਾ ਵਾ ਇਹ ਅਕਾਲੀ ਦਲ ਕਹਿੰਦਾ, ਉਹ ਅਕਾਲੀ ਦਲ ਕਹਿੰਦਾ ਹੁੰਦਾ ਸੰਤ ਗਿਆਨੀ ਜਰਨੈਲ, ਅਕਾਲੀ ਦਲ, ਅਕਾਲੀ ਵਾਲੇ ਨੇ, ਇਹ ਅਕਾਲੀ ਦਲ ਨਹੀਂ ਸੀ ਕਹਿੰਦੇ ਹੁੰਦੇ ਇਹ। ਹਾਂ, ਉਹਨਾਂ ਦੀ ਸਪੀਚਾਂ ਸੁਣਿਆ ਜੀ।